ਸਾਸਾਂ ਘਰ ਹੈ ਜੀ, ਇੱਥੋਂ ਕਿੰਨੀ ਦੂਰ ਹੈ, ਡੇਢ ਦੋ ਕਿਲੋਮੀਟਰ ਦੂਰ ਹੈਗਾ। ਕੱਲੀ ਤੇ ਕੱਲੀ ਤੀਵੀਂ ਨੂੰ ਜਾ ਕੇ ਕੱਪੜੇ ਧੋਣੇ ਪੈਂਦੇ ਉੱਥੇ, ਧੋਣੇ ਪੈ, ਪਾਣੀ ਪੀਣ ਨੂੰ ਨਹੀਂ ਆਉਂਦਾ। ਵੀ ਇੱਕ ਬਾਈ ਕਈ ਵਾਰੀ ਨਾ ਅਸੀਂ ਪੰਜ ਚਾਰ ਸੌ ਰੁਪਏ ਦਿਹਾੜੀ ਕਮਾਉਂਦੇ, ਮਿਹਨਤ ਕਰਦੇ ਹਾਂ, ਸੀਮਿੰਟ ਨੂੰ ਜਾਂਦੇ ਹਾਂ, ਉਹਦੇ ਵਿੱਚ ਵੀ ਸਾਨੂੰ ਦਿਹਾੜੀ ਛੱਡਣੀ ਪੈ ਜਾਂਦੀ ਵੀ ਪਾਣੀ ਸਾਡੇ ਘਰੀ ਨਿਆਣਿਆਂ ਨੂੰ ਪਾਣੀ ਤਾਂ ਹੋਵੇ ਪੀਣ ਨੂੰ। ਪਾਣੀ ਸੰਝੇ ਨੂੰ ਆਓ ਤਾਂ ਕਲੇਸ਼ ਹੁੰਦਾ ਵੀ ਪਾਣੀ ਹੈ ਨਹੀਂ, ਅਸੀਂ ਕਿਆ ਕਰੀਏ। ਤੇ ਇੰਨਾ ਬੁਰਾ ਹਾਲ ਹੈ ਸਾਡਾ, ਬਹੁਤ ਜ਼ਿਆਦਾ। ਆ ਤੁਸੀਂ ਦੇਖਣਾ, ਤਿੰਨ ਦਿਨ ਹੋ ਗਏ ਸਾਨੂੰ ਪਾਣੀ ਦਾ, ਚਾਰ ਦਿਨ ਹੁਣ ਵੀ ਬੈਠੇ ਨੇ, ਇੱਕ ਇੱਕ ਬਾਲਟੀ ਉੱਥੇ ਲਿਆਂਦੇ, ਕਦੇ ਉੱਧਰ ਦੇ ਦੇਰੀਆਂ ਸਾਡਾ ਉੱਥੇ ਕੁਟੀਆ ਕੁਟੀਆ ਦੇ ਲੈ ਕੇ ਆਈਦਾ, ਤਾਂ ਪਾਣੀ ਪੀਣ ਦਾ ਗੁਜ਼ਾਰਾ ਕਰਿਆ। ਨਿਆਣਿਆਂ ਸਵੇਰੇ ਸਕੂਲ ਨਹਾ ਨਹੀਂ ਸਕਦੇ, ਕੱਪੜੇ ਨਹੀਂ ਧੋ ਸਕਦੇ। ਇਹਦੇ ਚਾਰ ਚਾਰ ਦਿਨ ਮੈਲੇ ਕੱਪੜੇ ਲੈਣੇ ਪੈਂਦੇ ਨਿਆਣਿਆਂ ਨੂੰ, ਕਹਿੰਦੇ ਕੱਪੜੇ ਧੋ ਦਿਓ, ਧੋਈਏ ਕਾਹ ਨਾਲ ਤੇ ਪਾਣੀ ਹੈ ਨਹੀਂ। ਅਸੀਂ ਕੰਮ ਤੇ ਹਾਰ ਕੇ ਬਹਿੰਦੇ ਵੀ ਚੱਲ ਨਿਆਣੇ ਸਕੂਲ ਦਾ ਪੜ੍ਹ ਜਾਣ ਤੇ ਅ, ਦਿਹਾੜੀ ਛੱਡੋ। ਅੱਜ ਮੈਡਮ ਲੈ ਕੇ ਆਈ ਤਾਂ ਪਾਣੀ ਦਾ ਮਾੜੇ ਹ- ਹਤਾ ਹੱਲ ਹੋਇਆ, ਨਹੀਂ ਤਾਂ ਪਾਣੀ ਦਾ ਬੁਰਾ ਹਾਲ ਹੀ ਹੈ। ਕੋਈ ਸੁਣਾਈ ਨਹੀਂ ਕਿ ਇੰਨਾ ਚਿਰ ਹੋ ਗਿਆ ਕਿਸੇ ਨੇ ਸੁਣਾਈ ਕੀਤੀ ਨਹੀਂ, ਕਿਸੇ ਨੂੰ ਕੋਈ ਨਾਂ ਨਹੀਂ ਰੱਖਦਾ ਪਾਣੀ ਬਾਰੇ, ਕੋਈ ਸੁਣਦਾ ਹੀ ਨਹੀਂ।
ਤੁਸੀਂ ਮੈਡਮ
ਪਿਛਲੀ ਵਾਰੀ ਵੀ ਮੈਡਮ ਨੂੰ ਉੱਥੇ ਨੈਣਵਾ ਕੋਲ ਤੋਂ ਮੈਂ ਮੋਟਰਸਾਈਕਲ ਲਾਦਾ, ਮਗਰ ਮੈਂ ਕਿਤੋਂ ਆਂਦਾ, ਇਹ ਚੱਕੀ ਕੋਲ ਆ ਕੇ ਮੈਂ ਤੇ ਘਰ ਦੇ ਤੇ ਇੱਥੇ ਜਾ ਕੇ ਮੋਟਰਸਾਈਕਲ ਮੋਹਰੇ ਲਾਇਆ, ਮੈਡਮ ਨੂੰ ਮਿਲੇ ਵੀ ਪਾਣੀ ਏਦਾਂ, ਮੈਂ ਇਕੱਲਾ ਹੀ ਤੇ ਘਰ ਦੇ, ਹੋਰ ਕੋਈ ਬੰਦਾ ਨਹੀਂ ਤੇ ਨਾਲ ਉਸ ਟਾਈਮ। ਇਹ ਦੇਖੋ, ਮੈਡਮ ਨੇ ਮੇਰੀ ਇਕੱਲੇ ਦੀ ਸੁਣਾਈ ਕੀਤੀ, ਇੰਨਾ ਕੌਣ ਕਰ ਸਕਦਾ? ਇਕੱਲੀ ਸੁਣਾਈ ਕਿ ਟੈਂਕਰ ਮਗਰੇ ਭੇਜਤੇ ਦੋ ਟੈਂਕਰ ਵੀ ਪਾਣੀ ਭਰੋ।
ਦੇ ਵਿੱਚ ਪਾਣੀ ਬਿਲਕੁਲ ਨਹੀਂ ਆਉਂਦਾ ਤੇ ਪੀਣ ਵਾਲਾ ਪਾਣੀ ਕਦੇ ਖੂਹੀ ਤੇ ਲੈ ਕੇ ਆਉਣਾ ਪੈਂਦਾ, ਕਦੇ ਕਿਤੇ ਤੋਂ, ਕਦੇ ਕਿਤੇ ਤੋਂ। ਤੇ ਉਹ ਵੀ ਇੱਕ ਟੂਟੀ ਲਵਾਈ ਸੀ ਮੈਡਮ ਜੀ ਨੇ ਮੰਦਰ ਦੇ ਵਿੱਚ, ਫਿਲਹਾਲ ਉਹ ਵੀ ਬੰਦ ਹੈ, ਉਹ 'ਚ ਵੀ ਪਾਣੀ ਨਹੀਂ ਆ ਰਿਹਾ ਜੀ। ਤੇ ਆ ਪੰਜ ਨੰਬਰ ਵਾਰਡ ਦਾ ਤਾਂ ਹਾਲ ਹੈ ਹੀ ਖਰਾਬ ਆ। ਹੁਣ ਅੱਜ ਟੈਂਕਰ ਮੈਡਮ ਜੀ ਦੇ ਰਹੇ ਆ। ਸਰਕਾਰ ਪਾਣੀ ਨੂੰ ਤਿੰਨ ਸਾਲ ਹੋ ਗਏ, ਉਹਨਾਂ ਦੇ ਮਗਰ ਘੁੰਮ ਘੁੰਮ ਕੇ ਥੱਕ ਲਏ ਸਾਰੇ, ਕਹਿ ਕਹਿ ਕੇ ਵੀ ਥੱਕ ਲਏ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰਦੀ। ਆਹ ਹਾਲ ਦੇਖ ਲਓ ਤੁਸੀਂ, ਰਸਤੇ ਦਾ ਹਾਲ ਦੇਖ ਲਓ।
ਵੇਲੇ ਅਸੀਂ ਜਿਹੜਾ ਆਪਣੇ ਆਦਰਸ਼ ਨਗਰ ਦੇ ਵਿੱਚ ਖੜੇ ਹਾਂ ਔਰ ਬੜਾ ਦੁੱਖ ਲੱਗ ਰਿਹਾ ਕਿ ਹਲੇ ਸਰਦੀ ਪੂਰੀ ਮੁੱਕੀ ਵੀ ਨਹੀਂ ਔਰ ਗਰਮੀ ਪੂਰੀ ਸ਼ੁਰੂ ਵੀ ਨਹੀਂ ਹੋਈ ਤੇ ਮੇਰੇ ਲੋਕਾਂ ਨੂੰ ਜਿਹੜਾ ਤੁਸੀਂ ਦੇਖੋ ਪਾਣੀ ਨਹੀਂ ਮਿਲ ਰਿਹਾ ਔਰ ਕਿੱਦਾਂ ਇਹ ਢੋ ਕੇ ਬਾਲਟੀਆਂ ਜਿਹੜਾ ਘਰਾਂ ਨੂੰ ਪਾਣੀ ਲੈ ਕੇ ਜਾ ਰਹੇ ਆ। ਟੈਂਕਰ ਅੱਜ ਮੈਂ ਲੈ ਕੇ ਆਈ ਹਾਂ ਇੱਥੇ ਔਰ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਫੰਨੇ ਖਾਂ ਮੰਤਰੀ ਕਹਿੰਦੇ ਆ, ਅੱਜ ਤਿੰਨ ਸਾਲ ਹੋ ਗਏ ਉਹਨਾਂ ਦੀ ਸਰਕਾਰ ਬਣੀ ਨੂੰ ਔਰ ਤਿੰਨਾਂ ਸਾਲਾਂ ਦੇ ਵਿੱਚ ਹੱਲੇ ਤੱਕ ਜਿਹੜਾ ਉਹਨਾਂ ਕੋਲੋਂ ਇਹ ਕੰਮ ਸਿਰੇ ਨਹੀਂ ਲੱਗ ਸਕਿਆ। ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਦੋ ਦੋ ਤਿੰਨ ਮਹੀਨੇ ਵਾਸਤੇ ਮੈਂ ਹਲਕਾ ਇੰਚਾਰਜ ਲੱਗੀ ਸੀ, ਮੈਂ ਪੰਚਾਇਤ ਤੋਂ ਬਕਾਇਦਾ ਤੌਰ ਤੇ ਜਗ੍ਹਾ ਵੀ ਜਿਹੜਾ ਅਵੇਲੇਬਲ ਕਰਾਈ ਸੀਗੀ ਔਰ ਪਿੰਡ ਦੀ ਪੰਚਾਇਤ ਨੂੰ ਜਿੱਥੇ ਨਵੀਂ ਟੈਂਕੀ ਮਨਜ਼ੂਰ ਕਰਾਈ ਆਪਾਂ ਨੇ, ਉੱਥੇ ਪਿੰਡ ਦੀ ਪੰਚਾਇਤ ਨੂੰ ਪੈਸਾ ਵੀ ਦਿੱਤਾ ਜਿਹੜਾ ਪਿੰਡ ਦਾ ਸ਼ੇਅਰ ਪੈਣਾ ਸੀਗਾ। ਪਰ ਅੱਜ ਇੰਨੀ ਕੁ ਨਲਾਇਕ ਸਰਕਾਰ ਸੱਤਾ ਦੇ ਵਿੱਚ ਆਈ ਹੈ ਔਰ ਪਤਾ ਨਹੀਂ ਕਿੱਦਾਂ ਦੇ ਨੁਮਾਇੰਦੇ ਬਣੇ ਹੈ, ਜਿਨ੍ਹਾਂ ਲੋਕਾਂ ਨੂੰ ਇਹੀ ਸਮਝ ਨਹੀਂ ਆਈ ਕਿ ਜਿਹੜੇ ਮਨਜ਼ੂਰ ਕਰਾਏ ਦੇ ਕੰਮ ਹੈ, ਜਿਹੜੇ ਜਿੱਥੇ ਪੰਚਾਇਤਾਂ ਨੂੰ ਪੈਸਾ ਵੀ ਦੇ ਰੱਖਿਆ ਟੈਂਕੀਆਂ ਬਣਾਉਣ ਵਾਸਤੇ ਵੀ ਤੁਸੀਂ ਉਹੀ ਕੰਮ ਪੂਰਾ ਕਰਾ ਲਓ, ਔਰ ਉਹ ਕੰਮ ਵੀ ਇਹ ਪੂਰਾ ਨਹੀਂ ਕਰਾ ਪਾ ਰਹੇ। ਅੱਜ ਤਿੰਨ ਸਾਲ ਹੋ ਗਏ ਮੇਰੇ ਲੋਕ ਜਿਹੜਾ ਪਾਣੀ ਇਸੇ ਤਰੀਕੇ ਨਾਲ ਢੋ ਢੋ ਕੇ, ਮੇਰੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਸਿਰ ਘਸ ਗਏ, ਉਹਨਾਂ ਦੀਆਂ ਬਾਹਾਂ ਥੱਕ ਗਈਆਂ, ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ ਮੇਰੀਆਂ ਭੈਣਾਂ ਨੂੰ ਇਹ ਜਿਹੜਾ ਪਾਣੀ ਢੋ ਢੋ ਕੇ। ਅੱਜ ਜਿੱਥੇ ਹੋ ਸਕਦਾ ਸੀ ਮੈਂ ਮੋਟਰਾਂ ਵੀ ਦਿੱਤੀਆਂ, ਆਪਣੇ ਇਲਾਕੇ 'ਚ ਟੈਂਕੀਆਂ ਵੀ ਮਨਜ਼ੂਰ ਕਰਾਈਆਂ, ਪਰ ਸਰਕਾਰ ਪਤਾ ਨਹੀਂ ਕਿੱਦਾਂ ਦੀ ਨਲਾਇਕ ਆਈ ਹੈ ਔਰ ਜਿਹੜੇ ਆਪਣੇ ਆਪ ਨੂੰ ਬਹੁਤ ਤਾਕਤਵਰ ਇਨਸਾਨ ਦੱਸਣ ਵਾਲੇ ਲੋਕਾਂ ਨੂੰ ਘਰਾਂ 'ਚ ਸੱਦ ਕੇ ਦਬਕੇ ਤਾਂ ਮਾਰਦੇ ਆ ਭਈ ਤੂੰ ਦੇਖ ਲੈ ਫਿਰ, ਤੂੰ ਸਮਝ ਲੈ ਫਿਰ, ਪਰ ਉਹ ਲੋਕ ਇਸ ਗੱਲ ਦੇ ਵਿੱਚ ਬਿਲਕੁਲ ਅਸਫਲ ਰਹੇ ਆ ਲੋਕਾਂ ਦਾ ਕੰਮ ਕਰਾਉਣ ਦੇ ਵਿੱਚ। ਅੱਜ ਮੇਰਾ ਹਲਕਾ ਅੱਜ ਵੀ ਜਿਹੜਾ ਪਾਣੀ ਦੀਆਂ ਬਾਲਟੀਆਂ ਢੋ ਢੋ ਕੇ ਪੀ ਰਿਹਾ, ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਦੁੱਖ ਦੀ ਗੱਲ ਔਰ ਸ਼ਰਮ ਦੀ ਗੱਲ ਸਾਡੇ ਵਾਸਤੇ ਜਿਹੜਾ ਨਹੀਂ ਹੋ ਸਕਦੀ।